ਹਾਂਜੀ, ਕਾਟਨ ਮੈਚਿੰਗ ਸੂਟ ਨਾਲ ਚਿਕਨ ਦਾ ਦੁਪੱਟਾ ਰਹੇਗਾ। ਕਾਟਨ ਪ੍ਰਿੰਟਡ ਸ਼ਰਟ ਰਹੇਗੀ। ਨਾਰਮਲ ਪਣੇ ਦੇ ਵਿੱਚ ਢਾਈ ਮੀਟਰ, ਵੱਡੇ ਪਣੇ ਦੇ ਵਿੱਚ ਇੱਕ ਸੱਤਰ ਦੀ ਰਹੇਗੀ ਕਾਟਨ ਦੀ। ਨਾਲ ਇਸ ਦੇ ਪਲੇਨ ਬਾਟਮ ਰਹੇਗੀ ਢਾਈ ਮੀਟਰ ਦੀ। ਪਿਓਰ ਕਾਟਨ ਚਿਕਨ ਦਾ ਵਰਕ ਵਾਲਾ ਟਾਈ ਡਾਈ ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਗਿਆਰਾਂ ਸੌ ਪੰਜਾਹ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਵਰਕ ਵਾਲਾ ਸ਼ਰਟ ਰਹੇਗਾ, ਬਾਟਮ ਵੀ ਕਾਟਨ ਦੀ ਰਹੇਗੀ ਢਾਈ ਮੀਟਰ, ਦੁਪੱਟਾ ਵੀ ਸਵਾ ਦੋ ਮੀਟਰ ਰਹੇਗਾ ਕਾਟਨ ਦਾ, ਮਲ ਕਾਟਨ ਦਾ। ਪੰਜ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਰਹੇਗਾ ਆਪਣੇ ਕੋਲ ਫੈਬਰਿਕ ਕਾਟਨ ਰਹੇਗਾ, ਪੰਜ ਮੀਟਰ ਸੂਟ ਰਹੇਗਾ ਪਿਓਰ ਕਾਟਨ ਦਾ, ਸੌਫਟ ਵਾਲੀ ਫੈਬਰਿਕ ਆ। ਢਾਈ ਮੀਟਰ ਇਸ ਦੇ ਨਾਲ ਪ੍ਰਿੰਟਡ ਸੌਫਟ ਮਸਲੀਨ ਦਾ ਦੁਪੱਟਾ ਰਹੇਗਾ। ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਚਿਕਨ ਦੀ ਨਾਲ ਬਾਟਮ ਰਹੇਗੀ। ਇੱਕ ਸੌ ਪਝੱਤਰ ਵੱਡੇ ਪਣੇ ਦੇ ਵਿੱਚ ਪ੍ਰਿੰਟਡ ਸ਼ਰਟ ਆ, ਬਾਟਮ ਦੋ ਮੀਟਰ ਵੱਡੇ ਪਣੇ ਵਿੱਚ ਰਹੇਗੀ। ਛੇ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨਵੇਂ ਪ੍ਰਿੰਟ ਆਏ ਹੋਏ ਸੀ, ਆਪਾਂ ਐਡ ਕੀਤੇ ਹੋਏ ਨੇ। ਪ੍ਰਿੰਟਡ ਸ਼ਰਟ ਇਸ ਦੇ ਨਾਲ ਢਾਈ metre Giza cotton digital print shirt ਰਹੇਗੀ। ਢਾਈ ਮੀਟਰ ਇਸ ਦੇ ਨਾਲ ਕਾਂਥਾ ਕਾਟਨ ਦੀ ਬਾਟਮ ਰਹੇਗੀ। ਇਹਨਾਂ ਸੂਟਾਂ ਉੱਤੇ ਲੈਸ ਆਈ ਹੋਈ ਹੈ, ਡਿਸਕਾਊਂਟ ਹੈ। ਤੁਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਲਿਮਟਿਡ ਸਟਾਕ ਆ, ਪੰਜ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਸਾਢੇ ਤਿੰਨ ਮੀਟਰ ਵੱਡੇ ਪਣੇ ਵਿੱਚ ਸੂਟ ਰਹੇਗਾ ਬੀਬਾ ਕਾਟਨ ਦਾ, ਡਿਜੀਟਲ ਪ੍ਰਿੰਟ ਵਾਲਾ। ਦੁਪੱਟਾ ਇਸ ਦੇ ਨਾਲ ਢਾਈ ਮੀਟਰ ਰਹੇਗਾ। ਦੁਪੱਟੇ ਤੇ ਦੋ ਫੋਰ ਸਾਈਡ ਲੈਸ ਲੱਗੀ ਮਿਲੇਗੀ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਇਹਨਾਂ ਵਿੱਚੋਂ ਵੀਡੀਓ 'ਚ ਸੂਟ ਪਸੰਦ ਆਉਂਦਾ, WhatsApp number mention ਆ, ਆਰਡਰ ਕਰ ਸਕਦੇ ਹੋ। ਜਾਰਜਟ ਦਾ ਫੈਬਰਿਕ ਰਹੇਗਾ। ਸਾਈਜ਼ ਇਸ ਤੇ ਮੈਂਸ਼ਨ ਆ। ਲੈਂਥ ਇਸ ਦੀ ਇਕਵੰਜਾ ਬਵੰਜਾ ਰਹੇਗੀ। ਫਲੇਅਰ ਇਸ ਦੀ ਤਿੰਨ ਮੀਟਰ। ਮਾਈਕਰੋ ਕਾਟਨ ਦੀ ਇਸ ਦੇ ਨਾਲ ਬਾਟਮ ਰਹੇਗੀ। ਫੁੱਲ ਸਟਿਚ ਰਹੇਗਾ। ਨਾਲ ਦੁਪੱਟਾ ਮਿਲੇਗਾ। ਦੁਪੱਟਾ ਨੈਟ ਦਾ ਰਹੇਗਾ, ਸੀਕੁਐਂਸ ਦਾ ਵਰਕ ਰਹੇਗਾ ਇਸ ਗਾਊਨ ਤੇ। ਨੀਚੇ ਤੁਹਾਨੂੰ ਇਨਰ ਲੱਗਿਆ ਅਟੈਚ ਮਿਲੇਗਾ। ਚੌਦਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। Semi crepe all over suit ਰਹੇਗਾ ਵਿਦ ਚਿਨੌਨ ਦਾ ਦੁਪੱਟਾ, machine work plus hand work ਰਹੇਗਾ। ਦੋ ਹੀ ਕਲਰ ਅਵੇਲੇਬਲ ਨੇ। ਬਾਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਪ੍ਰਿੰਟਡ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਵਿੱਚ, ਬਾਟਮ ਦੋ ਮੀਟਰ ਵੱਡੇ ਪਣੇ ਦੇ ਵਿੱਚ ਪਲੇਨ। ਨਾਰਮਲ ਪਣੇ ਦੇ ਵਿੱਚ ਢਾਈ ਢਾਈ ਮੀਟਰ ਦੋਨਾਂ ਦੀ ਕੱਟ ਮਿਲ ਜਾਏਗੀ। ਮੈਚਿੰਗ ਸੂਟ ਨੇ, ਚਾਰ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਨੇ, ਵਿਦਆਊਟ ਦੁਪੱਟਾ ਨੇ। WhatsApp number mention ਆ, ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨਿਊ ਪ੍ਰਿੰਟ ਆਏ ਹੋਏ ਸੀ, ਆਪਾਂ ਐਡ ਕੀਤੇ ਹੋਏ ਨੇ, ਪਿਓਰ ਕਾਟਨ ਦੇ ਨੇ।
ਨੈਕਸਟ ਬਹੁਤ ਹੀ ਜ਼ਿਆਦਾ ਸੋਹਣਾ ਪੰਜ ਮੀਟਰ ਤੁਹਾਨੂੰ ਇਹ ਐਮਬ੍ਰੋਇਡਰੀ ਵਾਲਾ ਵਿਦ ਦੁਪੱਟਾ, ਲੈਸ ਵਾਲਾ ਐਂਡ ਵਰਕ ਵਾਲਾ ਮਿਲੇਗਾ। ਪੰਝੱਤਰ ਸੌ ਨੱਬੇ ਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਹੈ। ਨੈਕਸਟ ਢਾਈ ਮੀਟਰ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, patch work, hand work plus bottom ਢਾਈ ਮੀਟਰ ਜਾਮ ਕਾਟਨ ਦੀ, ਬਾਟਮ ਤੇ ਵਰਕ ਰਹੇਗਾ, ਦੁਪੱਟਾ ਮਸਲੀਨ ਦਾ ਰਹੇਗਾ, ਪੱਟੀ ਵਰਕ ਵਾਲਾ, ਪੰਦਰਾਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਜੋ ਡਿਜ਼ਾਈਨ ਆਪਾਂ ਐਡ ਕੀਤੇ ਹੋਏ ਨੇ, ਤੁਸੀਂ ਇਹ ਆਰਡਰ ਤੇ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਕਾਟਨ ਦੇ ਵਿੱਚ ਜਾਂ ਕਿਸੇ ਵੀ ਸਟੱਫ ਦੇ ਵਿੱਚ। ਆਰਡਰ ਤੇ ਹੀ ਇਹ ਡਿਜ਼ਾਈਨ ਰੈਡੀ ਹੋਏਗਾ। ਉਸ ਦੇ ਲਈ ਤੁਸੀਂ ਮੈਸੇਜ ਕਰ ਸਕਦੇ ਹੋ ਔਰ ਵੀਡੀਓ ਨੂੰ ਐਂਡ ਤੱਕ ਦੇਖਿਆ, ਉਸ ਦਾ ਲਈ ਬਹੁਤ ਬਹੁਤ ਧੰਨਵਾਦ ਜੀ।